ਪਿਛਲੇ ਦਿਨੀ ਪੁਲਿਸ ਅਤੇ ਡਾਕਟਰਾਂ ਦੀਆਂ ਟੀਮਾਂ ਵੱਲੋਂ ਸਮਾਣਾ ਦੇ ਨਾਲ ਲੱਗਦੇ ਪਿੰਡ ਕੁਲਾਨਾ ਵਿਖੇ ਛਾਪੇਮਾਰੀ ਕੀਤੀ ਗਈ ਸੀ। ਇਸ ਛਾਪੇਮਾਰੀ ਦੌਰਾਨ ਨਕਲੀ ਦੁੱਧ ਬਣਾਉਣ ਦੀ ਫੈਕਟਰੀ ਫੜੀ ਗਈ ਸੀ। ਨਕਲੀ ਦੁੱਧ ਬਣਾਉਣ ਵਾਲੇ ਦੋ ਡੇਅਰੀ ਮਾਲਕਾਂ ਨੂੰ ਵੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ। ਮਾਣਯੋਗ ਅਦਾਲਤ ਵੱਲੋਂ ਦੋਨਾਂ ਨੂੰ ਤਿੰਨ ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ। ਇਸ ਸੰਬੰਧੀ ਸਾਡੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਅੰਕੁਰਦੀਪ ਸਿੰਘ ਨੇ ਕਿਹਾ ਕਿ ਦੋਨੋਂ ਆਰੋਪੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਜੋ ਇਹ ਦੁੱਧ ਬਣਾਉਣ ਦਾ ਕੰਮ ਕਰਦੇ ਸਨ, ਇਹ ਕਿੱਥੇ-ਕਿੱਥੇ ਤੇ ਕਿਹੜੀਆਂ ਕੰਪਨੀਆਂ ਨੂੰ ਸਪਲਾਈ ਕਰਦੇ ਹਨ ਤੇ ਦੋ ਨੰਬਰ ਦਾ ਕੰਮ ਕਰਨ ਵਾਲੇ ਗਿਰੋਹ ਦੇ ਨਾਲ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਹਨ। ਤੁਹਾਡੇ ਨਾਲ ਕੌਣ-ਕੌਣ ਸ਼ਾਮਲ ਹੈ? ਇਹਨਾਂ ਡੇਅਰੀ ਮਾਲਕਾਂ ਤੋਂ ਪੁੱਛਗਿੱਛ ਦੌਰਾਨ ਜੋ ਵੀ ਪੁਲਿਸ ਨੂੰ ਪਤਾ ਲੱਗਾ, ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਮਾਣਾ ਜੱਜ ਸਾਹਿਬ ਨੇ ਅ, ਤਿੰਨ ਦਿਨ ਦਾ ਰਿਮਾਂਡ ਦਿੱਤਾ ਜੀ ਤੇ ਅਸੀਂ ਦੋ ਦੋਸ਼ੀ ਨੇ ਉਹਦੇ 'ਚ, ਦੋ ਅਰੈਸਟ ਕੀਤੇ ਹੋਏ ਨੇ।
ਹੂੰ।
ਉਹ ਰਿਮਾਂਡ ਦੇ ਦੌਰਾਨ ਅਸੀਂ ਉਹਨਾਂ ਤੋਂ ਪੁੱਛਗਿੱਛ ਕਰਾਂਗੇ ਜੀ। ਜੋ ਫੈਕਟ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਅਸੀਂ ਦੌਰਾਨੇ ਫੈਕਟਸ ਆਪਣੇ ਪੁੱਛਗਿੱਛ ਦੇ ਮੁਤਾਬਕ ਅਸੀਂ ਆਪਣੇ ਪੜਤਾਲ 'ਚ ਸ਼ਾਮਿਲ ਕਰਾਂਗੇ।
ਪਤਾ ਲੱਗਿਆ ਹੀ ਵਾ ਕਾਫੀ ਕੰਪਨੀਆਂ ਨੇ ਦੁੱਧ ਸਪਲਾਈ ਕਰਦਾ ਸੀ ਇਹ।
ਹੁਣ ਤੱਕ ਤਾਂ ਜੀ ਜਿਹੜੀ ਕੰਪਨੀ ਆਈ ਹੈ, ਉਹ ਤੁਹਾਡੇ ਧਿਆਨ 'ਚ ਹੀ ਹੈ ਜੀ। ਹਾਲੇ ਫਿਲਹਾਲ ਤਾਂ ਅ, ਕੋਈ ਹੋਰ ਕੋਈ ਕੰਪਨੀ ਆਈ ਨਹੀਂ। ਜੇ ਆਊਗੀ ਤਾਂ ਫਿਰ ਅਸੀਂ ਜ਼ਰੂਰ ਉਸ ਹਿਸਾਬ ਨਾਲ ਬਣਦੀ ਕਾਰਵਾਈ ਕਰਾਂਗੇ।
ਓਕੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਚਲੇ ਕਦੋਂ।